ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। jazbaati zindagi stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਚੁੰਬਕੀ ਅਪਣੱਤ ਦੇ ਨਾਲ। ਲਿਖਤ ਹੈ ਜੀ ਪ੍ਰਸਿੱਧ ਕਹਾਣੀਕਾਰ ਗੁਰਮਲਕੀਅਤ ਸਿੰਘ ਕਾਹਲੋਂ ਜੀ ਦੀ। ਆਸ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਊਗੀ। ਉਦੋਂ ਸਾਨੂੰ ਕਨੇਡਾ ਆਇਆਂ ਥੋੜ੍ਹੇ ਮਹੀਨੇ ਹੋਏ ਸੀ। ਮੁਬਸ਼ਰ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਕੇ ਬੇਕਾਬੂ ਹੋਈ ਕਾਰ ਮੂਹਰਿਓਂ ਧੱਕਾ ਦੇ ਕੇ ਮੇਰੇ ਬੇਟੇ ਨੂੰ ਬਚਾ ਲਿਆ ਸੀ। ਇਹੀ ਧੱਕਾ ਬਾਅਦ ਵਿੱਚ ਉਹਨਾਂ ਦੋਹਾਂ ਦੇ ਜਿਗਰੀ ਯਾਰਾਨੇ ਰਾਹੀਂ ਹੁੰਦਾ ਹੋਇਆ ਸਾਡੀ ਪਰਿਵਾਰਕ ਸਾਂਝ ਤੱਕ ਪਹੁੰਚ ਗਿਆ। ਮੁਬਸ਼ਰ ਪਹਿਲੀ ਵਾਰ ਸਾਡੇ ਘਰ ਆਇਆ ਤਾਂ ਸਾਡੇ ਦੋਹਾਂ ਪਤੀ ਪਤਨੀ ਦੇ ਮਨ ਉਸ ਪ੍ਰਤੀ ਅਪਣੱਤ ਨਾਲ ਛਲਕਣ ਲੱਗ ਪਏ। ਸਾਲ ਕੁ ਬਾਅਦ ਉਸਦੇ ਮਾਪਿਆਂ ਨੂੰ ਮਿਲ ਕੇ ਸਾਨੂੰ ਇਹ ਪਛਤਾਵਾ ਹੋਣ ਲੱਗਾ ਕਿ ਅਸੀਂ ਇੰਨੇ ਚੰਗੇ ਲੋਕਾਂ ਨੂੰ ਪਛੜ ਕੇ ਕਿਉਂ ਮਿਲ ਰਹੇ ਹਾਂ। ਮੁਬਸ਼ਰ ਦੇ ਮਾਪੇ ਫੈਸਲਾਬਾਦ ਪਾਕਿਸਤਾਨ ਤੋਂ ਸਨ ਤੇ 25 ਕੁ ਸਾਲ ਪਹਿਲਾਂ ਕਨੇਡਾ ਆ ਕੇ ਵਸੇ ਸੀ। ਉਸਦੇ ਅੱਬਾ ਯਾਸਰ ਨੇ ਦੱਸਿਆ ਕਿ ਦੋਹਾਂ ਭੈਣਾਂ ਤੋਂ ਛੋਟੇ ਮੁਬਸ਼ਰ ਨੇ ਸਕੂਲ ਦਾ ਮੋਹ ਕਨੇਡਾ ਆ ਕੇ ਵੇਖਿਆ ਸੀ। ਮੁੰਡਾ ਕੈਨੇਡੀਅਨ ਸੱਭਿਆਚਾਰ ਵਿੱਚ ਘੁਲ ਮਿਲ ਕੇ ਸਹਿਜ ਹੋ ਗਿਆ ਹੋਇਆ ਸੀ। ਦਿਨ ਬਦਿਨ ਯਾਸਰ ਹੋਰਾਂ ਨਾਲ ਸਾਡਾ ਮੇਲ ਮਿਲਾਪ ਵੱਧਦਾ ਗਿਆ ਤੇ ਪਿਛੋਕੜ ਦੇ ਵਰਕੇ ਸਾਂਝੇ ਹੋਣ ਲੱਗ ਪਏ। ਉਹਨਾਂ ਦੇ ਵਡੇਰੇ ਭਾਰਤ ਵਾਲੇ ਪਾਸਿਓਂ ਉੱਜੜ ਕੇ ਤਾਂ ਨਹੀਂ ਸੀ ਗਏ, ਪਰ 1947 ਵਾਲੀ ਵੰਡ ਦਾ ਸੇਕ ਉੱਧਰ ਬੈਠਿਆਂ ਨੇ ਵੀ ਝੱਲਿਆ ਸੀ। ਉਦੋਂ ਸਾਡੇ ਵੱਡਿਆਂ ਨੂੰ ਪਾਕਿਸਤਾਨ ਦੇ ਉਸੇ ਜ਼ਿਲ੍ਹੇ ਦੇ ਪਿੰਡ ਵਿੱਚ ਵਸਦੇ ਰਸਦੇ ਘਰ ਛੱਡ ਕੇ ਖਾਲੀ ਹੱਥ ਚੜ੍ਹਦੇ ਪੰਜਾਬ ਆਉਣਾ ਪਿਆ ਤੇ ਬੜੀਆਂ ਔਖਿਆਈਆਂ ਝੱਲਣੀਆਂ ਪਈਆਂ ਸੀ। ਆਪਣਿਆਂ ਦੇ ਵਿਛੋੜਿਆਂ ਦੀ ਮਾਨਸਿਕ ਪੀੜ ਸਹਿਣੀ ਪਈ। ਡੈਡੀ ਦੱਸਦੇ ਹੁੰਦੇ ਸੀ ਕਿ ਮੇਰੇ ਦਾਦਾ ਜੀ ਕਈ ਸਾਲ ਰਾਤਾਂ ਨੂੰ ਉੱਠ ਕੇ ਇਕੱਲਿਆਂ ਹੀ ਉੱਧਰ ਦੀਆਂ ਗੱਲਾਂ ਯਾਦ ਕਰਨ ਲੱਗ ਪੈਂਦੇ ਸਨ। ਸਾਡੇ ਪਰਿਵਾਰ ਦੇ ਕਾਫਲੇ ਉੱਤੇ ਹੋਏ ਹਮਲੇ ਮੌਕੇ ਸਾਡੀ ਦਾਦੀ ਆਪਣੀ ਗੋਦੀ ਚੁੱਕੀ ਧੀ ਸਮੇਤ ਮਾਰੀ ਗਈ ਸੀ। ਸਾਡੀ ਵੱਡੀ ਭੂਆ ਦੇ ਸੱਜੇ ਪੈਰ ਦੀਆਂ 4 ਉਂਗਲਾਂ ਸੀ ਤੇ ਦਾਦੀ ਨਾਲ ਮਾਰੀ ਗਈ ਬੱਚੀ ਦੇ ਉਸੇ ਪੈਰ ਦੀਆਂ 6 ਉਂਗਲਾਂ ਸੀ। ਦਾਦਾ ਜੀ ਦੱਸਦੇ ਹੁੰਦੇ ਸੀ ਕਿ ਲੋਕ ਕਹਿਣ ਲੱਗ ਪਏ ਸਨ ਕਿ ਉਹ ਕੁੜੀ ਆਪਣੀ ਵੱਡੀ ਭੈਣ ਦੀ ਰਹਿ ਗਈ ਉਂਗਲ ਲੈ ਕੇ ਉਸਦੇ ਪਿੱਛੇ ਆਈ ਸੀ, ਪਰ ਮਾਂ ਨੂੰ ਨਾਲ ਲੈ ਕੇ ਵਾਪਸ ਮੁੜ ਗਈ। 6 ਕੁ ਮਹੀਨੇ ਪਹਿਲਾਂ ਸਾਨੂੰ ਪਤਾ ਲੱਗਾ ਸੀ ਕਿ ਯਾਸਰ ਹੁਰੀਂ ਕੁਝ ਦਿਨਾਂ ਦੇ ਲਈ ਦੇਸ਼ ਜਾ ਰਹੇ ਨੇ। ਮਿਲ ਬੈਠਣ ਦੇ ਬਹਾਨੇ ਅਸੀਂ ਉਹਨਾਂ ਨੂੰ ਖਾਣੇ ਤੇ ਸੱਦ ਲਿਆ। ਉਹਨਾਂ ਦੱਸਿਆ ਕਿ ਕਰੋਨਾ ਕਾਰਨ ਪਿਛਲੇ ਸਾਲ ਉਹਨਾਂ ਦੀ ਰਿਸ਼ਤੇਦਾਰੀ 'ਚ 3 ਮੌਤਾਂ ਹੋਈਆਂ ਸਨ। ਉਦੋਂ ਹਵਾਈ ਉਡਾਣਾਂ ਉੱਤੇ ਪਾਬੰਦੀਆਂ ਕਾਰਨ ਉਹ ਜਾ ਨਹੀਂ ਸੀ ਸਕੇ। ਉਹਨਾਂ ਨੇ ਗੈਰ ਹਾਜ਼ਰੀ ਦੌਰਾਨ ਉਹਨਾਂ ਦੇ ਘਰ ਦਾ ਚੱਕਰ ਲਾਉਂਦੇ ਰਹਿਣ ਤੇ ਮੁਬਸ਼ਰ ਦਾ ਖਿਆਲ ਰੱਖਣ ਦੀ ਜ਼ਿੰਮੇਵਾਰੀ ਸਾਡੇ ਉੱਤੇ ਪਾ ਦਿੱਤੀ, ਜਿਸ ਨੂੰ ਨਿਭਾਉਂਦਿਆਂ ਸਾਨੂੰ ਚੰਗਾ ਲੱਗਦਾ ਰਿਹਾ।
ਯਾਸਰ ਹੋਰੀਂ ਵਾਪਸ ਆਏ ਤਾਂ ਸਾਨੂੰ ਪਤਾ ਲੱਗਾ ਕਿ ਉਹ ਆਪਣੀ ਚਾਚੀ ਨੂੰ ਨਾਲ ਲੈ ਆਏ ਹਨ। ਹਫ਼ਤਾਵਾਰੀ ਛੁੱਟੀ ਆਈ ਤਾਂ ਅਸੀਂ ਉਹਨਾਂ ਦੇ ਘਰ ਦਾ ਪ੍ਰੋਗਰਾਮ ਬਣਾ ਲਿਆ। ਖੈਰ ਸੁੱਖ ਤੋਂ ਬਾਅਦ ਕੁਝ ਦੇਰ ਪਾਕਿਸਤਾਨ ਵਿੱਚ ਹੋਏ ਸਿਆਸੀ ਫੇਰਬਦਲ ਦੀ ਚਰਚਾ ਹੋਈ। ਚਾਚੀ ਨੂੰ ਕਮਰੇ 'ਚੋਂ ਬੁਲਾਉਣ ਗਈ ਮੁਬਸ਼ਰ ਦੀ ਅੰਮੀ ਨੇ ਦੱਸਿਆ ਕਿ ਉਹ ਵਿਸਮਾਦੀ ਅਵਸਥਾ ਵਿੱਚ ਹੈ, ਜਿਸ ਕਰਕੇ ਉਸ ਨੂੰ ਬੁਲਾਉਣਾ ਠੀਕ ਨਹੀਂ ਸਮਝਿਆ। ਪਰ ਥੋੜ੍ਹੀ ਦੇਰ ਬਾਅਦ ਖੂੰਡੀ ਦੇ ਸਹਾਰੇ ਤੁਰਦੀ ਚਾਚੀ ਆਪੇ ਆ ਗਈ। ਅਸੀਂ ਦੋਵੇਂ ਹੱਥ ਜੋੜ ਖੜ੍ਹੇ ਹੋ ਗਏ। ਅਗਲੇ ਪਲ ਮੈਂ ਚਾਚੀ ਦੀਆਂ ਬਾਹਾਂ ਵਿੱਚ ਘੁੱਟਿਆ ਪਿਆ ਸਾਂ। ਚਾਚੀ ਕੁਝ ਬੋਲੀ ਤਾਂ ਨਾ, ਪਰ ਉਸਦੇ ਸਾਹਾਂ 'ਚੋਂ ਕਿਸੇ ਦਰਦ ਦੇ ਝੌਲੇ ਪੈ ਰਹੇ ਸੀ। ਚਾਚੀ ਦੀਆਂ ਬਾਹਾਂ ਦੀ ਪਕੜ ਮੇਰੇ ਤੋਂ ਢਿੱਲੀ ਹੋ ਕੇ ਮੇਰੀ ਪਤਨੀ ਜੋਤੀ ਦੁਆਲੇ ਕੱਸੀ ਗਈ। ਜੋਤੀ ਨੂੰ ਮਿਲਦਿਆਂ ਚਾਚੀ ਦੀਆਂ ਅੱਖਾਂ 'ਚੋਂ ਹੰਝੂ ਪਰਲ-ਪਰਲ ਵਹਿਣ ਲੱਗ ਪਏ। ਕਿੰਨੀ ਦੇਰ ਬਾਅਦ ਯਾਸਰ ਨੇ ਉਸ ਨੂੰ ਫੜ ਕੇ ਸਹਾਰਾ ਦਿੰਦੇ ਹੋਏ ਬਹਾਇਆ। ਸਿੱਲੇ ਹੋਏ ਮਾਹੌਲ ਕਾਰਨ ਕੁਝ ਮਿੰਟ ਚੁੱਪ ਵਰਤ ਗਈ। ਯਾਸਰ ਨੇ ਚਾਚੀ ਨੂੰ ਪਾਣੀ ਦਾ ਗਲਾਸ ਫੜਾਇਆ। ਸਾਡੀ ਜਾਣ ਪਹਿਚਾਣ ਦੱਸਣ ਤੋਂ ਪਹਿਲਾਂ ਯਾਸਰ ਨੇ ਸਵਾਲ ਕਰਤਾ, ਚਾਚੀ ਤੂੰ ਇਹ ਤੇ ਪੁੱਛਿਆ ਹੀ ਨਹੀਂ ਕਿ ਭਾਈ ਸਾਹਿਬ ਕੌਣ ਨੇ? ਲੈ, ਆਪਣਿਆਂ ਬਾਰੇ ਵੀ ਕੁਝ ਪੁੱਛਣ ਦੱਸਣ ਦੀ ਲੋੜ ਹੁੰਦੀ ਆ? ਮੈਂ ਤਾਂ ਕਿੰਨੀ ਦੇਰ ਤੋਂ ਮੁੰਡੇ ਦੀਆਂ ਗੱਲਾਂ ਸੁਣਦੀ ਸੁਣਦੀ ਚੇਤਿਆਂ ਵਿੱਚ ਗਵਾਚੀ ਹੋਈ ਸੀ। ਚਾਚੀ ਦਾ ਸਹਿਜ ਸੁਭਾਅ ਜਵਾਬ ਸੁਣ ਕੇ ਉਸ ਦੀ ਜੱਫੀ 'ਚੋਂ ਆਇਆ ਨਿੱਘ ਮੇਰੇ ਲਈ ਹੋਰ ਸੰਘਣਾ ਹੋ ਗਿਆ। ਯਾਸਰ ਨੇ ਚਾਚੀ ਨੂੰ ਸਾਹਮਣੇ ਵਾਲੇ ਸੋਫੇ ਤੇ ਬੈਠਣ ਦਾ ਇਸ਼ਾਰਾ ਕੀਤਾ, ਪਰ ਇਸ਼ਾਰੇ ਨੂੰ ਅਣਗੌਲਿਆਂ ਕਰਕੇ ਉਹ ਮੇਰੇ ਤੇ ਜੋਤੀ ਦੇ ਵਿਚਕਾਰ ਬੈਠ ਗਈ। ਉਹ ਕਦੇ ਮੇਰੇ ਤੇ ਕਦੇ ਜੋਤੀ ਦੀਆਂ ਅੱਖਾਂ ਵਿੱਚ ਵੇਖਣ ਲੱਗ ਜਾਂਦੀ, ਜਿਵੇਂ ਅੱਖਾਂ 'ਚੋਂ ਕੁਝ ਲੱਭਣ ਦਾ ਯਤਨ ਕਰ ਰਹੀ ਹੋਵੇ। ਚਾਚੀ ਨੂੰ ਬੈਠਿਆਂ ਅਜੇ ਥੋੜ੍ਹੀ ਦੇਰ ਹੋਈ ਸੀ ਕਿ ਫੋਨ ਤੇ ਆਏ ਜ਼ਰੂਰੀ ਸੰਦੇਸ਼ ਕਾਰਨ ਸਾਨੂੰ ਉਸੇ ਵੇਲੇ ਉੱਥੋਂ ਵਾਪਸ ਆਉਣਾ ਪਿਆ। ਪਰ ਉਸ ਤੋਂ ਪਹਿਲਾਂ ਅਸੀਂ ਯਾਸਰ ਤੋਂ ਵਾਅਦਾ ਲਿਆ ਕਿ ਅਗਲੇ ਵੀਕਐਂਡ ਉਹ ਚਾਚੀ ਸਮੇਤ ਸਾਡੇ ਵੱਲ ਆਉਣਗੇ। ਯਾਸਰ ਹੋਰਾਂ ਦੇ ਘਰੋਂ ਆ ਕੇ ਸਾਡੇ ਮਨਾਂ 'ਚ ਸ਼ਨੀਵਾਰ ਦੀ ਉਡੀਕ ਭਾਰੂ ਹੋਣ ਲੱਗੀ। ਰੋਜ਼ਾਨਾ ਘਟਦੇ ਦਿਨਾਂ ਨਾਲ ਤਸੱਲੀ ਮਹਿਸੂਸ ਹੁੰਦੀ। ਸ਼ਨੀਵਾਰ ਚੜ੍ਹਿਆ ਤਾਂ ਜਾਪਣ ਲੱਗਾ ਜਿਵੇਂ ਕੋਈ ਖਾਸ ਗੱਲ ਹੋਣ ਵਾਲੀ ਆ। ਜੋਤੀ ਦੋ ਵਾਰ ਪੁੱਛ ਚੁੱਕੀ ਸੀ, ਉਹ ਕਿੰਨੇ ਵਜੇ ਆਉਣਗੇ? 9 ਕੁ ਵਜੇ ਹੋਣਗੇ। ਫੋਨ ਵੱਜਿਆ ਤਾਂ ਸਾਡੇ ਤਿੰਨਾਂ ਦੇ ਕੰਨ ਖੜ੍ਹੇ ਹੋਏ। ਯਾਸਰ ਨੇ ਦੱਸਿਆ ਕਿ ਕੋਈ ਜ਼ਰੂਰੀ ਕੰਮ ਪੈ ਜਾਣ ਕਰਕੇ ਉਹ ਅੱਜ ਵਾਲੀ ਮਹਿਫਲ ਨਹੀਂ ਸਜਾ ਸਕਣਗੇ, ਪਰ ਹੁਣੇ ਥੋੜ੍ਹੀ ਦੇਰ ਬਾਅਦ 1-2 ਮਿੰਟ ਆਉਣਗੇ ਤੇ ਚਾਚੀ ਨੂੰ ਸਾਡੇ ਵੱਲ ਛੱਡ ਜਾਣਗੇ। ਜੋਤੀ ਨੇ ਜਲਦੀ-ਜਲਦੀ ਸਾਰੇ ਕੰਮ ਨਿਪਟਾ ਲਏ। ਮੈਂ ਬਾਹਰ ਕਾਰ ਦੇ ਦਰਵਾਜ਼ੇ ਬੰਦ ਹੋਣ ਦਾ ਖੜਕਾ ਸੁਣਿਆ। ਝੱਟ ਜਾ ਕੇ ਦਰਵਾਜ਼ਾ ਖੋਲ੍ਹਿਆ। ਕਾਰ ਕੋਲ ਖੜ੍ਹਾ ਯਾਸਰ ਕਿਸੇ ਦਾ ਫੋਨ ਸੁਣ ਰਿਹਾ ਸੀ। ਦੋਵੇਂ ਹੱਥ ਜੋੜ ਕੇ ਖੜ੍ਹੀ ਚਾਚੀ ਸਾਡੇ ਘਰ ਨੂੰ ਨਿਹਾਰ ਰਹੀ ਸੀ। ਉਸ ਦਾ ਚਿਹਰਾ ਅਜੀਬ ਜਿਹੇ ਸੰਕੇਤ ਦੇ ਰਿਹਾ ਸੀ।
ਚਾਚੀ ਵੱਲ ਵੇਖ ਕੇ ਮੈਨੂੰ ਆਪਣੇ ਚੇਤੇ ਦੀ ਸਲੇਟ ਉੱਤੇ ਉਕਰੇ ਉਹ ਪਲ ਯਾਦ ਆਏ ਜਦ ਸ੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਣ ਤੋਂ ਤੀਜੇ ਦਿਨ ਬਾਬੇ ਨਾਨਕ ਦੀ ਵਰੋਸਾਈ ਧਰਤੀ ਉੱਤੇ ਪੈਰ ਧਰਦਿਆਂ ਅਸੀਂ ਮਹਿਸੂਸ ਕਰ ਰਹੇ ਸੀ। ਮੈਨੂੰ ਵੇਖ ਕੇ ਚਾਚੀ ਦੇ ਪੈਰਾਂ 'ਚ ਹਰਕਤ ਆਈ ਤੇ ਖੂੰਡੀ ਉੱਤੇ ਭਾਰ ਪਾਉਂਦਿਆਂ ਉਹ ਅੱਗੇ ਵਧਣ ਲੱਗੀ। ਮੈਂ ਕੋਲ ਜਾ ਕੇ ਪੈਰੀਂ ਹੱਥ ਲਾਏ ਤਾਂ ਉਸਨੇ ਜੱਫੀ 'ਚ ਲੈ ਲਿਆ। ਉਸਦੇ ਹੱਥੋਂ ਖੂੰਡੀ ਖਿਸਕਣ ਲੱਗੀ ਤਾਂ ਜੱਫੀ ਕੁਝ ਢਿੱਲੀ ਹੋਈ। ਉਸ ਦਾ ਧਿਆਨ ਯਾਸਿਰ ਵੱਲ ਗਿਆ ਤੇ ਇਸ਼ਾਰੇ ਨਾਲ ਕੁਝ ਕਿਹਾ। ਯਾਸਿਰ ਕਾਰ 'ਚੋਂ ਥੈਲਾ ਕੱਢ ਲਿਆਇਆ। ਇੱਕ ਹੱਥ ਥੈਲਾ ਫੜੀ ਚਾਚੀ ਦਾ ਦੂਜਾ ਹੱਥ ਫੜ ਕੇ ਸਹਾਰਾ ਦਿੰਦੇ ਹੋਏ ਮੈਂ ਉਸ ਨੂੰ ਅੰਦਰ ਲਿਜਾਣ ਲੱਗਾ। ਕਾਹਲੀ 'ਚ ਹੋਣ ਕਰਕੇ ਯਾਸਿਰ ਬਾਹਰੋਂ ਬਾਹਰ ਮੁੜ ਗਿਆ। ਅੰਦਰ ਲੰਘੇ ਤਾਂ ਜੋਤੀ ਨੂੰ ਪੈਰਾਂ ਵੱਲ ਝੁਕਣ ਤੋਂ ਪਹਿਲਾਂ ਹੀ ਚਾਚੀ ਨੇ ਕਲਾਵੇ ਵਿੱਚ ਭਰ ਲਿਆ। ਬੇਟਾ ਆਇਆ ਤਾਂ ਸੋਫੇ ਤੇ ਬੈਠੀ ਨੇ ਹੀ ਉਸ ਨੂੰ ਵੀ ਨਾਲ ਬਿਠਾ ਲਿਆ ਤੇ ਕਿੰਨੀ ਦੇਰ ਉਸ ਦਾ ਸਿਰ ਪਲੋਸਦੀ ਰਹੀ। ਠੰਡੇ ਤੱਤੇ ਬਾਰੇ ਪੁੱਛੇ ਜਾਣ ਤੇ ਉਸ ਦੇ ਮੋਹ ਭਰੇ ਜਵਾਬ ਨੇ ਸਾਨੂੰ ਬੜਾ ਕੁਝ ਸੋਚਣ ਲਈ ਮਜਬੂਰ ਕਰ ਦਿੱਤਾ। ਬੇਟਾ, ਜੋ ਤੇਰਾ ਜੀ ਕਰਦਾ ਲਈ ਆ, ਆਪਣੇ ਘਰ ਆਈ ਆ, ਮੇਰੇ ਤੋਂ ਕੋਈ ਨਾ ਕਿਵੇਂ ਹੋ ਜੂ? ਇੱਕ ਦੋ ਗੱਲਾਂ ਕਰਕੇ ਉਸਨੇ ਆਪਣਾ ਥੈਲਾ ਫੜਿਆ ਤੇ ਲਾਹੌਰ ਤੋਂ ਲਿਆਂਦਾ ਸਮਾਨ ਮੇਜ਼ ਉੱਤੇ ਢੇਰੀ ਕਰਤਾ। ਉਸਦੇ ਅਪਣੱਤ ਭਰੇ ਇਸ਼ਾਰੇ ਮੂਹਰੇ ਸਾਡੇ ਮੂੰਹੋਂ ਖੇਚਲ ਵਗੈਰਾ ਕੁਝ ਨਾ ਕਹਿ ਹੋਇਆ। ਜੋਤੀ ਤਾਂ ਲਿਆਂਦੇ ਸੂਟ ਵੱਲ ਵੇਖ-ਵੇਖ ਹੈਰਾਨ ਹੋਈ ਜਾ ਰਹੀ ਸੀ ਕਿ ਚਾਚੀ ਨੂੰ ਉਸਦੀ ਪਸੰਦ ਦਾ ਕਿਵੇਂ ਪਤਾ ਲੱਗ ਗਿਆ। ਜੋਤੀ ਨੇ ਕਿਸੇ ਦਾ ਸੂਟ ਵੇਖ ਕੇ ਉਂਝ ਦੇ ਪ੍ਰਿੰਟ, ਰੰਗ ਤੇ ਕੱਪੜੇ ਵਾਲੇ ਸੂਟ ਦੀ ਰੀਝ ਪਾਲੀ ਹੋਈ ਸੀ। ਉਹ ਕਈ ਕਲੋਥ ਹਾਊਸ ਫਰੋਲ ਆਈ ਸੀ, ਪਰ ਕਿਤੋਂ ਵੀ ਉਂਝ ਦਾ ਕੱਪੜਾ ਮਿਲਿਆ ਨਹੀਂ ਸੀ। ਖੁਸ਼ੀ 'ਚ ਖੀਵੀ ਹੋਈ ਜੋਤੀ ਤੋਂ ਰਹਿ ਨਾ ਹੋਇਆ ਤੇ ਚਾਚੀ ਨੂੰ ਪੁੱਛ ਲਿਆ, ਚਾਚੀ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਆਹ ਸੂਟ ਤਾਂ ਮੇਰੀ ਖਾਸ ਪਸੰਦ ਸੀ? ਲੈ ਬੇਟਾ, ਆਪਣਿਆਂ ਦੀ ਪਸੰਦ ਕੋਈ ਲੁਕੀ ਥੋੜਾ ਰਹਿੰਦੀ ਆ। ਚਾਚੀ ਨੇ ਇਹ ਗੱਲ ਇੰਜ ਸਹਿਜ ਸੁਭਾਅ ਕਹਿ ਦਿੱਤੀ ਜਿਵੇਂ ਜੋਤੀ ਉਸਦੇ ਹੱਥਾਂ ਵਿੱਚ ਖੇਡੀ ਹੋਵੇ। ਪਰ ਮੇਰੀ ਸੂਈ ਉਸ ਵੱਲੋਂ ਜ਼ੋਰ ਦੇ ਕੇ ਬੋਲੇ ਜਾ ਰਹੇ ਆਪਣੇ ਉੱਤੇ ਟਿਕ ਗਈ। ਆਪਣਿਆਂ ਵਾਲੀਆਂ ਜੜ੍ਹਾਂ ਫਰੋਲਣ ਦੀ ਉਤਸੁਕਤਾ ਜਾਗ ਪਈ। ਮੈਂ ਇਹ ਬੁਝਾਰਤ ਬੁੱਝਣ ਦੇ ਮੌਕੇ ਦੀ ਤਾਕ ਲਾ ਲਈ। ਥੈਲੇ ਵਾਲਾ ਕੰਮ ਨਿਬੇੜ ਕੇ ਚਾਚੀ ਉੱਠੀ, ਘਰ ਦੀ ਇੱਕ ਇੱਕ ਚੀਜ਼ ਨੂੰ ਗੌਰ ਨਾਲ ਨਿਹਾਰਨ ਤੇ ਟੋਹ-ਟੋਹ ਕੇ ਵੇਖਣ ਲੱਗ ਪਈ। ਜੋਤੀ ਵਾਲੀ ਅਲਮਾਰੀ 'ਚ ਟੰਗੇ ਉਸਦੇ ਸੂਟਾਂ ਨੂੰ ਵੇਖ ਕੇ ਚਾਚੀ ਦੇ ਚਿਹਰੇ ਦੇ ਤੇਵਰ ਉੱਭਰਦੇ ਤੇ ਬਦਲਦੇ ਰਹੇ। ਉਸਨੇ ਸਾਡੇ ਬੇਟੇ ਜਗਦੀਪ ਨੂੰ ਆਵਾਜ਼ ਮਾਰੀ ਤੇ ਆਪਣਾ ਕਮਰਾ ਵਿਖਾਉਣ ਨੂੰ ਕਿਹਾ। ਉਧਰੋਂ ਆ ਕੇ ਉਸਨੇ ਜੋਤੀ ਵਾਲੀ ਅਲਮਾਰੀ ਦੁਬਾਰਾ ਖੋਲ੍ਹ ਲਈ। ਇੰਜ ਲੱਗਦਾ ਸੀ ਜਿਵੇਂ ਉਹ ਕੋਈ ਗਵਾਚੀ ਹੋਈ ਚੀਜ਼ ਲੱਭ ਰਹੀ ਹੋਵੇ।
ਥੋੜ੍ਹੀ ਦੇਰ ਬਾਅਦ ਉਹ ਰਸੋਈ ਵਿੱਚ ਖਾਣਾ ਬਣਾਉਂਦੀ ਜੋਤੀ ਦੇ ਕੋਲ ਜਾ ਖੜ੍ਹੀ। ਜੋਤੀ ਨੇ ਕੁਰਸੀ ਖਿੱਚ ਕੇ ਲਾਗੇ ਬਹਾ ਲਿਆ ਤੇ ਕੰਮ ਕਰੀ ਗਈ। ਆਉਣ ਤੋਂ ਬਾਅਦ ਧੀਏ ਕਹਿੰਦੀ ਰਹੀ ਚਾਚੀ ਰਸੋਈ 'ਚੋਂ ਬੈਠਦਿਆਂ ਹੀ ਜੋਤੀ ਦਾ ਨਾਂ ਲੈ ਕੇ ਗੱਲਾਂ ਕਰਨ ਲੱਗ ਪਈ। ਉਸ ਦੇ ਮੂੰਹੋਂ ਆਪਣਾ ਨਾਂ ਸੁਣ ਕੇ ਜੋਤੀ ਦੀ ਅਪਣੱਤ ਹੋਰ ਤਿੱਖੀ ਹੋਣ ਲੱਗੀ। ਡਾਈਨਿੰਗ ਟੇਬਲ ਤੇ ਬੈਠਿਆਂ ਖਾਣਾ ਖਾਂਦਿਆਂ ਮੈਂ ਵੇਖਿਆ, ਚਾਚੀ ਹਰ ਗਰਾਹੀ 'ਚੋਂ ਆਨੰਦ ਮਹਿਸੂਸ ਕਰ ਰਹੀ ਸੀ। ਉਹ ਮਿੰਟ-ਮਿੰਟ ਬਾਅਦ ਜੋਤੀ ਵੱਲ ਵੇਖ ਲੈਂਦੀ। ਜੋਤੀ, ਇਹ ਕਾਲੀ ਮਿਰਚ ਕਿੱਥੋਂ ਦੀ ਆ? ਜੋਤੀ ਨੂੰ ਸਮਝ ਨਾ ਆਈ ਕਿ ਚਾਚੀ ਨੇ ਪੁੱਛਿਆ ਕੀ ਆ। ਮੂੰਹ ਵੱਲ ਤੱਕਦੀ ਵੇਖ ਕੇ ਉਹ ਫੇਰ ਬੋਲੀ, ਮੇਰਾ ਮਤਲਬ ਆ ਇਹ ਕਿਹੜੇ ਦੇਸ਼ ਦੀ ਪੈਦਾਵਾਰ ਆ? ਚਾਚੀ, ਇਹ ਤਾਂ ਅਸੀਂ ਇੱਥੋਂ ਹੀ ਸਟੋਰਾਂ 'ਚੋਂ ਲਿਆਉਂਦੇ ਆ, ਕਦੇ ਪਤਾ ਹੀ ਨਹੀਂ ਕੀਤਾ ਕਿੱਥੇ ਉੱਗਦੀ ਆ। ਜੋਤੀ ਦਾ ਜਵਾਬ ਹੈ ਤਾਂ ਸਪਸ਼ਟ ਸੀ, ਪਰ ਚਾਚੀ ਦੀ ਤਸੱਲੀ ਨਾ ਕਰਾ ਸਕਿਆ। ਮੈਂ ਤਾਂ ਪੁੱਛਿਆ ਸੀ ਕਿਉਂਕਿ ਇਸ ਦੇ ਸਵਾਦ ਤੋਂ ਲੱਗਦਾ ਜਿਵੇਂ ਆਪਣੇ ਕਸ਼ਮੀਰ 'ਚੋਂ ਆਈ ਹੋਵੇ। ਚਾਚੀ, ਅਸੀਂ ਕਦੇ ਇੰਨਾ ਧਿਆਨ ਨਹੀਂ ਦਿੱਤਾ, ਹੁਣ ਸਟੋਰ ਤੇ ਗਈ ਤਾਂ ਪਤਾ ਕਰਕੇ ਆਵਾਂਗੀ। ਲੱਗਦਾ ਸੀ ਜਿਵੇਂ ਚਾਚੀ ਬੜਾ ਕੁਝ ਕਹਿਣ ਸੁਣਨ ਦੇ ਮੂਡ ਵਿੱਚ ਹੋਵੇ। ਖਾਣ ਪੀਣ ਮੁਕਾ ਕੇ ਅਸੀਂ ਲਿਵਿੰਗ ਰੂਮ ਵਿੱਚ ਜਾ ਬੈਠੇ। ਪੁੱਤ, ਚੜ੍ਹਦੇ ਪੰਜਾਬ 'ਚ ਕਿੱਥੇ ਰਹਿੰਦੇ ਸੀ ਤੁਸੀਂ? ਮੈਂ ਵੇਖਿਆ, ਪੁੱਛਣ ਮੌਕੇ ਚਾਚੀ ਦੇ ਮੱਥੇ ਦੀਆਂ ਲਕੀਰਾਂ ਕਾਫੀ ਡੂੰਘੀਆਂ ਹੋ ਗਈਆਂ ਸੀ। ਕੋਈ ਉਤਸੁਕਤਾ ਉੱਭਰ ਆਈ ਸੀ ਉਸਦੇ ਮਨ ਵਿੱਚ, ਜਿਵੇਂ ਜੋਤੀ ਦੇ ਜਵਾਬ 'ਚੋਂ ਉਸਨੂੰ ਕੁਝ ਮਿਲ ਜਾਣਾ ਹੋਵੇ। ਮੈਂ ਦੱਸਿਆ ਕਿ ਸਾਡੇ ਵਡੇਰੇ ਦੇਸ਼ ਦੀ ਵੰਡ ਮੌਕੇ ਬਾਹਰ 'ਚੋਂ ਉੱਜੜ ਕੇ ਤੇ ਕੁਝ ਜੀਅ ਗਵਾ ਕੇ ਹੁਸ਼ਿਆਰਪੁਰ ਜ਼ਿਲ੍ਹੇ ਪਹੁੰਚੇ ਸੀ ਤੇ ਦੁਬਾਰਾ ਪੈਰ ਲੱਗਦਿਆਂ ਕਈ ਸਾਲ ਲੱਗ ਗਏ ਸੀ। ਚਾਚੀ ਦਾ ਅਗਲਾ ਇਸ਼ਾਰਾ ਜੋਤੀ ਦੇ ਪਿਛੋਕੜ ਵੱਲ ਸੀ। ਉਹਨਾਂ ਦੇ ਪਿਛੋਕੜ ਦਾ ਪਤਾ ਹੋਣ ਕਰਕੇ ਉਸ ਦੇ ਬਾਰੇ ਮੈਂ ਦੱਸਣ ਹੀ ਲੱਗਾ ਸੀ ਕਿ ਚਾਚੀ ਨੇ ਟੋਕ ਦਿੱਤਾ ਕਿ ਉਸ ਦੀ ਗੱਲ ਉਹ ਉਸ ਦੇ ਮੂੰਹੋਂ ਹੀ ਸੁਣੇਗੀ। ਚਾਚੀ, ਮੇਰੇ ਡੈਡੀ ਮੰਮੀ ਤਾਂ ਪੈਦਾ ਹੀ ਵੰਡ ਤੋਂ ਬਾਅਦ ਹੋਏ ਸੀ। ਆਪਣੇ ਦਾਦਾ ਜੀ ਤਾਂ ਮੈਂ ਵੇਖੇ ਨਹੀਂ। ਦਾਦੀ ਹੁਣ ਤਾਂ ਹੈ ਨਹੀਂ, ਪਰ ਮੈਨੂੰ ਛੋਟੀ ਹੁੰਦੀ ਨੂੰ ਵੰਡ ਵੇਲੇ ਦੀਆਂ ਦਰਦ ਭਿੱਜੀਆਂ ਤੇ ਕੰਬਣੀ ਛੇੜਵੀਆਂ ਗੱਲਾਂ ਦੱਸਦੀ ਹੁੰਦੀ ਸੀ। ਬਾਰ ਵਿੱਚ ਉਹਨਾਂ ਦਾ ਵੱਡਾ ਪਰਿਵਾਰ ਸੀ ਤੇ ਸਾਰੇ ਇਕੱਠੇ ਰਹਿੰਦੇ ਸੀ। ਪਾਪਾ ਦੇ 3-4 ਚਾਚੇ ਤੇ ਇੱਕ ਭੂਆ ਸੀ। ਦਾਦਾ ਦਾਦੀ ਸਭ ਤੋਂ ਵੱਡੇ ਸੀ। ਉਹਨਾਂ ਦਾ ਬਾਪ ਪਾਕਿਸਤਾਨ 'ਚ ਲੰਬੜਦਾਰ ਸੀ। ਦਾਦੀ ਦੱਸਦੀ ਹੁੰਦੀ ਸੀ ਕਿ ਉਹ 13-14 ਸਾਲਾਂ ਦੀ ਹੋਊ ਜਦੋਂ ਉਜਾੜੇ ਤੇ ਮਾਰ-ਧਾੜ ਵਾਲੀ ਦੇਸ਼ਾਂ ਦੀ ਵੰਡ ਹੋਈ। ਦਾਦੀ ਤੋਂ ਛੋਟੀ ਭੈਣ 4-5 ਸਾਲਾਂ ਦੀ ਸੀ, ਜਿਸ ਦਾ ਬਾਅਦ ਵਿੱਚ ਪਤਾ ਹੀ ਨਹੀਂ ਸੀ ਲੱਗਾ ਕਿ ਉਹ ਮਰ ਖਪ ਗਈ ਜਾਂ।
ਦਾਦੀ ਉਸ ਦਾ ਨਾਂ ਲੈ ਕੇ ਯਾਦ ਕਰਦੇ ਸੀ ਤੇ ਰੋ ਪੈਂਦੇ ਹੁੰਦੇ ਸੀ। ਇਹ ਦੱਸਦਿਆਂ ਜੋਤੀ ਦਾ ਗਲਾ ਭਰ ਆਇਆ। ਮੈਂ ਵੇਖ ਰਿਹਾ ਸੀ ਕਿ ਜਦ ਤੋਂ ਜੋਤੀ ਗੱਲਾਂ ਦੱਸਣ ਲੱਗੀ ਸੀ, ਚਾਚੀ ਨੇ ਅੱਖਾਂ ਉਸਦੇ ਚਿਹਰੇ ਤੇ ਗੱਡੀਆਂ ਹੋਈਆਂ ਸੀ। ਜੋਤੀ ਦੇ ਬੋਲਾਂ ਦੇ ਨਾਲ-ਨਾਲ ਚਾਚੀ ਦੇ ਮੱਥੇ ਦੀਆਂ ਲਕੀਰਾਂ ਵਿੱਚ ਫਰਕ ਆ ਰਿਹਾ ਸੀ। ਆਪਣੇ ਆਪ ਨੂੰ ਸੰਭਾਲਦਿਆਂ ਜੋਤੀ ਅੱਗੋਂ ਦੱਸਣ ਲੱਗੀ। ਦਾਦੀ ਦੱਸਦੇ ਸੀ ਕਿ ਉਹਨਾਂ ਦੇ ਪਿੰਡ ਵਿੱਚ ਸਿੱਖ ਤੇ ਮੁਸਲਮਾਨ ਪਰਿਵਾਰ ਭੈਣਾਂ ਭਰਾਵਾਂ ਵਾਂਗ ਰਹਿੰਦੇ ਸੀ। ਵੰਡ ਮੌਕੇ ਪਿੰਡ ਦੇ ਮੁਸਲਮਾਨ ਪਰਿਵਾਰਾਂ ਦਾ ਜ਼ੋਰ ਲੱਗਾ ਹੋਇਆ ਸੀ ਕਿ ਪਿੰਡ 'ਚੋਂ ਕੋਈ ਸਿੱਖ ਉੱਜੜ ਕੇ ਨਾ ਜਾਏ। ਉਹਨਾਂ ਰਾਖੀ ਕਰਨ ਦੀ ਜ਼ਿੰਮੇਵਾਰੀ ਚੁੱਕ ਲਈ ਸੀ। ਉਦੋਂ ਆਂਢ ਗੁਆਂਢ ਦੀਆਂ ਔਰਤਾਂ ਇਕੱਠੀਆਂ ਹੋ ਕੇ ਮੂੰਹ ਹਨੇਰੇ ਖੇਤਾਂ 'ਚ ਜੰਗਲ ਪਾਣੀ ਜਾਂਦੀਆਂ ਹੁੰਦੀਆਂ ਸੀ। ਦਾਦੀ ਹੋਰੀਂ ਦੋਵੇਂ ਭੈਣਾਂ ਵੀ ਆਪਣੀ ਬੀਬੀ ਤੇ ਚਾਚੀਆਂ ਤਾਈਆਂ ਦੇ ਨਾਲ ਜਾਂਦੀਆਂ ਸੀ। ਉਸ ਦਿਨ ਉਹ ਪਿੰਡੋਂ ਥੋੜ੍ਹਾ ਦੂਰ ਗਈਆਂ ਸੀ ਕਿ ਲਾਗਲੇ ਪਿੰਡ ਦਾ ਸਰਦਾਰ ਹੱਥ ਵਿੱਚ ਨੰਗੀ ਤਲਵਾਰ ਲੈ ਕੇ ਘੋੜਾ ਦੌੜਾਈ ਆਵੇ। ਔਰਤਾਂ ਵੇਖ ਕੇ ਉਹ ਰੁਕਿਆ ਤੇ ਪਿੰਡ ਤੇ ਹੋਣ ਵਾਲੇ ਹਮਲੇ ਬਾਰੇ ਖਬਰਦਾਰ ਕਰਦਿਆਂ ਔਰਤਾਂ ਨੂੰ ਘਰਾਂ ਵੱਲ ਭੱਜ ਜਾਣ ਲਈ ਕਿਹਾ। ਸਾਰੀਆਂ ਔਰਤਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਤੇ ਉਹ ਘਰਾਂ ਨੂੰ ਭੱਜ ਤੁਰੀਆਂ। ਦਾਦੀ ਦੀ ਨਿੱਕੀ ਭੈਣ ਭੱਜੇ ਆਉਂਦੇ ਘੋੜੇ ਤੋਂ ਡਰਦੀ ਮੱਕੀ ਦੇ ਖੇਤ 'ਚ ਲੁਕ ਗਈ ਸੀ। ਔਰਤਾਂ ਦੇ ਵਾਹੋ-ਦਾਹੀ ਘਰ ਪਹੁੰਚਣ ਤੱਕ ਸਭ ਨੂੰ ਪਿੰਡ ਛੱਡਣ ਦੀ ਹਫੜਾ-ਦਫੜੀ ਪੈ ਗਈ ਹੋਈ ਸੀ। ਦਾਦੀ ਦੀ ਮਾਂ ਨੂੰ ਨਿੱਕੀ ਧੀ ਕਿਤੇ ਦਿਸੇ ਨਾ। ਸਭ ਨੂੰ ਜਾਨਾਂ ਬਚਾਉਣ ਦੀ ਪਈ ਹੋਈ ਸੀ। ਇਸ ਕਰਕੇ ਛੋਟੀ ਦੀ ਭਾਲ ਦੀ ਪਰਵਾਹ ਪਿੱਛੇ ਰਹਿ ਗਈ। ਸਾਡੇ ਵਡੇਰਿਆਂ ਪਿੰਡ ਛੱਡ ਦਿੱਤਾ, ਪਰ ਦਾਦੀ ਤੋਂ ਨਿੱਕੀ ਭੈਣ ਦਾ ਕਿਸੇ ਨੂੰ ਕੁਝ ਪਤਾ ਨਾ ਲੱਗਾ ਕਿ ਉਹ। ਮਾਹੌਲ ਤਾਂ ਪਹਿਲਾਂ ਹੀ ਬੜਾ ਭਾਵੁਕ ਹੋ ਰਿਹਾ ਸੀ। ਮੈਂ ਵੇਖਿਆ ਫਿਰ ਤੋਂ ਨਿੱਕੀ ਵਾਲੀ ਗੱਲ ਤੇ ਆ ਕੇ ਜੋਤੀ ਦੀਆਂ ਅੱਖਾਂ ਵਹਿਣ ਲੱਗ ਪਈਆਂ। ਚਾਚੀ ਦੀਆਂ ਅੱਖਾਂ ਤਾਂ ਪਹਿਲਾਂ ਹੀ ਪਰਨਾਲੇ ਬਣੀਆਂ ਹੋਈਆਂ ਸੀ। ਕਈ ਮਿੰਟ ਚੁੱਪ ਛਾਈ ਰਹੀ। ਆਪਣੇ ਆਪ ਵਿੱਚ ਆ ਕੇ ਚਾਚੀ ਥੋੜ੍ਹਾ ਖਿਸਕ ਕੇ ਜੋਤੀ ਦੇ ਕੋਲ ਹੋ ਗਈ ਤੇ ਜੱਫੀ ਵਿੱਚ ਘੁੱਟਦਿਆਂ ਬੋਲੀ, ਬਸ ਮੇਰੇ ਬੱਚੇ, ਬਸ, ਤੂੰ ਹੁਣ ਇੱਥੇ ਹੀ ਬਸ ਕਰ। ਇਸ ਤੋਂ ਅਗਾਂਹ ਕੀ ਹੋਇਆ ਉਸ ਦੁਖਿਆਰੀ ਨਿੱਕੀ ਦਾ ਦੁਖਾਂਤ ਮੈਂ ਦੱਸਦੀ ਆਂ। ਸਾਡੇ ਦੋਹਾਂ ਦੀ ਹੈਰਾਨੀ ਤੇ ਉਤਸੁਕਤਾ ਦਾ ਅਗਲਾ ਵਰਕਾ ਥੱਲਿਆ ਗਿਆ ਕਿ ਚਾਚੀ ਨਿੱਕੀ ਨੂੰ ਕਿਵੇਂ ਜਾਣਦੀ ਆ। ਚਾਚੀ ਨੇ ਕਿੰਨੀ ਦੇਰ ਅੱਖਾਂ ਮੀਟ ਰੱਖੀਆਂ, ਦੋਹੇਂ ਹੱਥ ਅੱਡੇ ਹੋਏ, ਜਿਵੇਂ ਆਪਣੇ ਰੱਬ ਤੋਂ ਕੋਈ ਆਗਿਆ ਮੰਗ ਰਹੀ ਹੋਵੇ। ਥੋੜ੍ਹੀ ਦੇਰ ਬਾਅਦ ਹੌਸਲਾ ਇਕੱਠਾ ਕਰਦੇ ਹੋਏ ਸੰਵਰ ਕੇ ਬੈਠਦਿਆਂ ਉਸ ਢੋਅ ਲਾਈ ਤੇ ਸਾਡੇ ਚਿਹਰਿਆਂ ਉੱਤੇ ਨਜ਼ਰ ਗੱਡਦੇ ਹੋਏ ਅੱਗੋਂ ਦੱਸਣ ਲੱਗੀ, ਬੇਟਾ ਤੂੰ ਠੀਕ ਦੱਸਿਆ ਕਿ ਉਸ ਪਿੰਡ ਦੇ ਸਿੱਖਾਂ ਤੇ ਹਿੰਦੂਆਂ ਦੀ ਮੁਸਲਮਾਨਾਂ ਨਾਲ ਬੜੀ ਸਾਂਝ ਸੀ ਤੇ ਉਹਨਾਂ ਨੂੰ ਇਹ ਗੱਲ ਗਵਾਰਾ ਨਹੀਂ ਸੀ ਕਿ ਕੋਈ ਉੱਥੋਂ ਕੋਈ ਉੱਜੜ ਕੇ ਚਲਾ ਜਾਵੇ। ਪਰ ਚਾਰ ਚੁਫੇਰੇ ਫੈਲੀ ਫਿਰਕੂ ਨਫ਼ਰਤ ਦੀ ਅੱਗ ਮੂਹਰੇ ਪਿੰਡ ਵਾਲੇ ਬੇਵੱਸ ਹੋ ਗਏ।
ਬਾਹਰਲੀ ਧਾੜ ਦੇ ਪਿੰਡ ਉੱਤੇ ਹਮਲੇ ਦੀ ਖਬਰ ਮਿਲੀ ਤਾਂ ਉਹ ਆਪ ਸਿੱਖਾਂ ਨੂੰ ਜਾਨਾਂ ਬਚਾਉਣ ਲਈ ਕਹਿਣ ਲੱਗ ਪਏ। ਖੇਤਾਂ ਵੱਲ ਗਈਆਂ ਔਰਤਾਂ ਦੇ ਕੰਨੀਂ ਖਬਰ ਪੈਂਦਿਆਂ ਹੀ ਉਹ ਵਾਹੋ ਦਾਹ ਘਰਾਂ ਨੂੰ ਭੱਜ ਤੁਰੀਆਂ। ਮੱਕੀ ਦੇ ਖੇਤ ਚੋਂ ਨਿਕਲਦਿਆਂ ਪੱਕੀ ਬੁਰਜ ਦਾ ਠੇਡਾ ਲੱਗ ਕੇ ਡਿੱਗੀ ਨਿੱਕੀ ਵੱਲ ਕਿਸੇ ਦਾ ਧਿਆਨ ਨਾ ਪਿਆ। ਗੋਡਾ ਬੁਰਜੀ ਤੇ ਵੱਜਣ ਦਾ ਦਰਦ ਨਿੱਕੀ ਲਈ ਅਸਹਿ ਹੋ ਗਿਆ। ਥੋੜ੍ਹੀ ਦੇਰ ਬਾਅਦ ਆਪਣੇ ਆਪ ਵਿੱਚ ਆਈ ਤਾਂ ਆਲੇ-ਦੁਆਲੇ ਉਸ ਨੂੰ ਕੋਈ ਨਾ ਦਿਸਿਆ। ਉਹ ਫਿਰ ਮੱਕੀ ਦੇ ਖੇਤ ਵਿੱਚ ਜਾ ਲੁਕੀ। ਪਿੰਡ ਦੇ ਸਾਰੇ ਪਰਿਵਾਰਾਂ ਨੇ ਗੱਡੇ ਜੋੜੇ ਤੇ ਜੋ ਕੁਝ ਚੁੱਕ ਸਕਦੇ ਸੀ ਲੈ ਕੇ ਚੱਲ ਪਏ। ਨਿੱਕੀ ਸਾਰਾ ਦਿਨ ਖੇਤ 'ਚ ਦੜੀ ਰਹੀ। ਚਮਾਸੇ ਭਰਿਆ ਭਾਦੋਂ ਦਾ ਮਹੀਨਾ ਸੀ। ਤੇਹ ਨਾਲ ਉਸ ਦਾ ਬੁਰਾ ਹਾਲ ਹੁੰਦਾ ਤਾਂ ਉਹ ਦੋ-ਦੋ ਛੱਲੀਆਂ ਤੋੜ ਲੈਂਦੀ ਤੇ ਕੱਚੇ ਦਾਣੇ ਚੱਬ ਕੇ ਬੁੱਲ੍ਹਾਂ ਦੀ ਤਰਾਵਟ ਕਰ ਲੈਂਦੀ। ਹੋਰ ਜੀ ਭਿਆਣੀ ਕਰ ਵੀ ਕੀ ਸਕਦੀ ਸੀ? 4-5 ਸਾਲਾਂ ਦੇ ਨਿਆਣੇ ਨੂੰ ਕਿੰਨੀ ਕੁ ਸੋਝੀ ਹੁੰਦੀ ਆ। ਰਾਤ ਦਾ ਹਨੇਰਾ ਪਸਰਨ ਲੱਗਾ ਤਾਂ ਨਿੱਕੀ ਡਰਨ ਲੱਗੀ। ਉਸਨੇ ਖੇਤ 'ਚੋਂ ਬਾਹਰ ਨਿਕਲ ਕੇ ਵੇਖਿਆ, ਪਿੰਡ ਵਾਲੇ ਪਾਸੇ ਕਈ ਥਾਈਂ ਅੱਗ ਲੱਗੀ ਹੋਈ ਸੀ। ਨਿੱਕੀ ਨੂੰ ਮਾਂ ਦੀ ਯਾਦ ਨੇ ਸਤਾਇਆ ਤਾਂ ਉਹ ਡੰਡੀ ਪੈ ਕੇ ਪਿੰਡ ਵੱਲ ਤੁਰ ਪਈ। ਗੋਡੇ ਦੀ ਪੀੜ ਉਸ ਨੂੰ ਚੱਲਣ ਨਹੀਂ ਸੀ ਦੇ ਰਹੀ। ਮੂਹਰੇ ਆਉਂਦੇ ਬਰਛਿਆਂ ਕਿਰਪਾਨਾਂ ਵਾਲੇ 4-5 ਜਣੇ ਵੇਖ ਕੇ ਉਸ ਦੀ ਚੀਕ ਨਿਕਲ ਗਈ। ਮੂਹਰਲਾ ਬੰਦਾ ਕਿਰਪਾਨ ਮਾਰਨ ਹੀ ਲੱਗਾ ਸੀ ਕਿ ਪਿਛਲੇ ਨੇ ਰਹਿਮ ਕਰਕੇ ਉਸ ਨੂੰ ਰੋਕ ਲਿਆ। ਉਹਨਾਂ ਕੁੜੀ ਤੋਂ ਉਸ ਦਾ ਨਾਂ ਪੁੱਛਿਆ। ਸ਼ਾਇਦ ਕੁੜੀ ਦੀ ਉਮਰ ਵਧੀ ਹੋਈ ਸੀ। ਉਸ ਦੇ ਮੂੰਹੋਂ ਸੁਭਾਵਿਕ ਹੀ ਨਿੱਕੀ ਨਿਕਲ ਗਿਆ। ਜੇ ਰੱਜੋ ਕਹਿ ਦਿੰਦੀ ਤਾਂ ਸ਼ਾਇਦ ਨੰਗੀ ਕਿਰਪਾਨ ਨਾਲ ਸਿਰ ਲਹਿ ਜਾਂਦਾ। ਰਹਿਮ ਕਰਨ ਵਾਲੇ ਬੰਦੇ ਦਾ ਮਨ ਦਇਆਵਾਨ ਹੋ ਗਿਆ। ਬਰਛਾ ਨਾਲ ਦੇ ਨੂੰ ਫੜਾ ਕੇ ਉਸਨੇ ਨਿੱਕੀ ਨੂੰ ਚੁੱਕਿਆ ਤੇ ਮੋਢਿਆਂ ਉੱਤੇ ਬਹਾ ਲਿਆ। ਨਿੱਕੀ ਨੂੰ ਲੱਗਿਆ ਉਸ ਨੂੰ ਕਿਸੇ ਖੂਹ ਖਾਤੇ ਸੁੱਟਣਗੇ। ਉਹ ਭਾਈ ਦੇ ਮੋਢਿਆਂ ਤੋਂ ਖਿਸਕਦੀ ਤਾਂ ਉਸਦੇ ਸਿਰ ਨੂੰ ਬਾਹਾਂ 'ਚ ਲੈ ਕੇ ਥੋੜ੍ਹਾ ਉੱਪਰ ਨੂੰ ਹੋ ਜਾਂਦੀ। ਦੂਰ ਦੂਰ ਤੱਕ ਬਲਦੀਆਂ ਹੋਈਆਂ ਅੱਗਾਂ ਦਿਸਦੀਆਂ ਸੀ। ਉਹ ਬੰਦੇ 3 ਕੁ ਪਿੰਡ ਲੰਘੇ ਹੋਣਗੇ। ਨਿੱਕੀ ਨੂੰ ਚੁੱਕਣ ਵਾਲੇ ਭਾਈ ਨੇ ਦੂਜਿਆਂ ਤੋਂ ਛੁੱਟੀ ਲਈ ਤੇ ਪਿੰਡ ਵਾਲੀ ਗਲੀ ਪੈ ਕੇ ਇੱਕ ਹਵੇਲੀ ਅੰਦਰ ਜਾ ਵੜਿਆ। ਘਰ 'ਚੋਂ ਵੱਡੀ ਉਮਰ ਦੀ ਔਰਤ ਉਸ ਦਾ ਇੰਤਜ਼ਾਰ ਕਰਦਿਆਂ ਥੱਕੀ ਪਈ ਸੀ। ਸਾਨੂੰ ਵੇਖਦੇ ਹੀ ਉਹ ਅੱਲਾ ਦੇ ਸ਼ੁਕਰਾਨੇ ਵਿੱਚ ਕਈ ਕੁਝ ਕਹਿ ਗਈ। ਜਿਵੇਂ ਹੀ ਹਾਮਦ ਨੇ ਨਿੱਕੀ ਨੂੰ ਮੋਢਿਆਂ ਤੋਂ ਲਾਹਿਆ, ਔਰਤ ਨੂੰ ਫਿਕਰ ਹੋ ਗਿਆ। ਦੀਵੇ ਦੀ ਹਲਕੀ ਰੌਸ਼ਨੀ 'ਚ ਦੋਹਾਂ ਨੇ ਇਸ਼ਾਰਿਆਂ ਵਿੱਚ ਇੱਕ ਦੂਜੇ ਨੂੰ ਕੁਝ ਸਮਝਾਇਆ ਤੇ ਔਰਤ ਨੇ ਨਿੱਕੀ ਨੂੰ ਛਾਤੀ ਨਾਲ ਘੁੱਟ ਲਿਆ। ਪੂਰੇ ਦਿਨ ਦੀ ਭੁੱਖਣ ਪਾਣੀ ਨਿੱਕੀ ਦੇ ਮੂੰਹੋਂ ਹਲਕੀ ਜਿਹੀ ਆਵਾਜ਼ 'ਚ ਮਾਂ ਨਿਕਲਿਆ, ਜੋ ਅੰਮਾ ਬਣ ਕੇ ਔਰਤ ਦੇ ਕੰਨਾਂ ਵਿੱਚ ਰਸ ਘੋਲ ਗਿਆ।
ਹਾਮਿਦ ਦੇ ਕੁਝ ਦੱਸਣ ਤੋਂ ਪਹਿਲਾਂ ਹੀ ਫਾਇਜ਼ਾ ਨੂੰ ਲੱਗਿਆ, ਅੱਲਾ ਨੇ ਉਹਨਾਂ ਦੀ ਝੋਲੀ ਉਸ ਖੈਰਾਤ ਨਾਲ ਭਰ ਦਿੱਤੀ ਹੈ ਜਿਸ ਦੀ ਅਰਜ਼ੋਈ ਕਰਦਿਆਂ ਉਸ ਦੀ ਉਮਰ ਟਲ ਗਈ ਸੀ। ਬੇਸ਼ੱਕ ਨਿੱਕੀ ਦੀ ਉਮਰ ਢਾਹ ਕੇ ਲੱਗਣ ਤੋਂ ਅਗਾਂਹ ਲੰਘ ਗਈ ਸੀ, ਪਰ ਫਾਇਜ਼ਾ ਉਸ ਨੂੰ ਆਪਣੇ ਤੋਂ ਵੱਖ ਨਹੀਂ ਸੀ ਕਰ ਰਹੀ। ਅੱਲਾ ਦਾ ਸ਼ੁਕਰਾਨਾ ਕਰਕੇ ਉਹ ਉੱਠੀ ਤੇ ਸਾਰਾ ਦਿਨ ਕਾੜ੍ਹਨੀ ਚੋਂ ਕੱਢਦੇ ਰਹੇ ਦੁੱਧ ਦਾ ਛੰਨਾ ਭਰ ਕੇ ਕੁੜੀ ਦੇ ਮੂੰਹ ਲਾਇਆ। ਨਿੱਕੀ ਖੁਦ ਫੜ ਕੇ ਪੀਣਾ ਚਾਹੁੰਦੀ ਸੀ, ਪਰ ਫਾਇਜ਼ਾ ਨੂੰ ਆਪਣੇ ਹੱਥੀਂ ਪਿਆਉਣ ਵਿੱਚ ਮਜ਼ਾ ਆ ਰਿਹਾ ਸੀ। ਦੁੱਧ ਕੁੜੀ ਦੀ ਲੋੜ ਤੋਂ ਵੱਧ ਸੀ, ਪਰ ਫਾਇਜ਼ਾ ਦੀ ਅਪਣੱਤ ਮੂਹਰੇ ਉਹ ਅੜ ਨਾ ਸਕੀ। ਚੁੱਲ੍ਹੇ ਦੇ ਕੰਮ ਤੋਂ ਵਿਹਲੀ ਹੋ ਕੇ ਫਾਇਜ਼ਾ ਨੇ ਵੇਖਿਆ, ਕੁੜੀ ਅਲਾਣੀ ਮੰਜੇ ਉੱਤੇ ਕੂਕ ਸੁੱਤੀ ਪਈ ਸੀ। ਹਾਏ ਮੈਂ ਮਰ ਜਾਂ, ਇਹ ਬੋਲ ਤੇ ਪੈਂਦੀ ਅੰਮਾ, ਨੀਂਦ ਆਈ ਆ। ਅੰਮਾ ਨਹੀਂ ਸੱਚ। ਫਾਇਜ਼ਾ ਨੇ ਆਪਣੀ ਮੰਜੇ ਉੱਤੇ ਦਰੀ ਚਾਦਰ ਵਿਛਾਈ ਤੇ ਕੁੜੀ ਨੂੰ ਚੁੱਕ ਕੇ ਉਸ ਤੇ ਪਾਉਂਦਿਆਂ ਸਿਰਹਾਣੇ ਤੇ ਰੱਖੇ ਸਿਰ ਨੂੰ ਕਿੰਨੀ ਵਾਰ ਪਲੋਸਿਆ ਤੇ ਮੱਥਾ ਚੁੰਮਿਆ। ਫਾਇਜ਼ਾ ਨੂੰ ਲੱਗਿਆ ਉਸ ਦੀਆਂ ਛਾਤੀਆਂ 'ਚੋਂ ਦੁੱਧ ਸਿੰਮਣ ਲੱਗ ਪਿਆ ਹੋਵੇ। ਅਸੀਂ ਦੇਖਿਆ ਆਪ ਮੁਹਾਰੇ ਕਹੇ ਹੋਏ ਰੱਜੋ ਤੇ ਅੰਮਾ ਤੋਂ ਬਾਅਦ ਚਾਚੀ ਸਾਡੇ ਦੋਹਾਂ ਵੱਲ ਗੌਰ ਨਾਲ ਤੱਕ ਰਹੀ ਸੀ। ਸ਼ਾਇਦ ਉਹ ਤਾੜ ਰਹੀ ਸੀ ਕਿ ਅਸੀਂ ਉਸ ਦੀ ਚੋਰੀ ਫੜ ਤਾਂ ਨਹੀਂ ਲਈ। ਮੇਜ਼ ਤੇ ਪਏ ਗਲਾਸ 'ਚੋਂ ਦੋ ਘੁੱਟ ਭਰ ਕੇ ਉਹ ਅੱਗੇ ਬੋਲਣ ਲੱਗੀ। ਨਵੇਂ ਘਰ ਵਿੱਚ ਨਵੇਂ ਮਾਪਿਆਂ ਨੇ ਨਿੱਕੀ ਨੂੰ ਧੀ ਵਾਲੇ ਪਿਆਰ ਦੁਲਾਰ ਪੱਖੋਂ ਕਸਰ ਨਾ ਛੱਡੀ, ਪਰ ਨਿੱਕੀ ਦੇ ਮਨ ਦੀ ਸਲੇਟ ਉੱਤੇ ਉਕਰੀਆਂ ਭੈਣ ਭਰਾਵਾਂ ਤੇ ਮਾਪਿਆਂ ਦੀਆਂ ਯਾਦਾਂ ਨੂੰ ਉਹ ਮਿਟਾ ਨਾ ਸਕੀ। 7-8 ਸਾਲਾਂ ਦੀ ਹੋਈ ਤਾਂ ਸਕੂਲ ਦਾਖਲ ਕਰਾਇਆ ਗਿਆ। ਰੱਜੋ ਤੋਂ ਆਪੇ ਬਣੀ ਨਿੱਕੀ ਸਕੂਲ ਵਿੱਚ ਸੁਲਤਾਨਾ ਬਣ ਕੇ ਸਰਕਾਰੀ ਰਿਕਾਰਡ ਵਿੱਚ ਹਾਮਿਦ ਦੀ ਬੇਟੀ ਦਰਜ ਹੋ ਗਈ। ਚੋਖੀ ਜ਼ਮੀਨ ਤੇ ਮਿਹਨਤੀ ਹੋਣ ਕਰਕੇ ਹਾਮਿਦ ਦਾ ਪਰਿਵਾਰ ਪਿੰਡ ਦੇ ਖਾਂਦੇ ਪੀਂਦੇ ਲੋਕਾਂ ਵਿੱਚ ਗਿਣਿਆ ਜਾਂਦਾ ਸੀ। ਸ਼ਾਇਦ ਇਸੇ ਕਰਕੇ ਨਿੱਕੀ ਬਾਰੇ ਪਿੰਡ ਵਾਲਿਆਂ ਘੋਖਾਂ ਨਾ ਕੱਢੀਆਂ। ਅੱਲਾ ਵੀ ਘੋਖਾਂ ਵਾਲੀਆਂ ਪੋਟਲੀਆਂ ਹਮਾਤੜਾਂ ਦੇ ਹੱਥ ਫੜਾ ਕੇ ਦੁਨੀਆ ਤੇ ਤੋਰਦਾ, ਖਾਂਦੇ ਪੀਂਦਿਆਂ ਦੇ ਫੋਲਣੇ ਕੋਈ ਨਹੀਂ ਫਰੋਲਦਾ। ਖੈਰ, ਸੁਲਤਾਨਾ ਵੱਡੀ ਹੁੰਦੀ ਗਈ ਤੇ ਮਾਪਿਆਂ ਉੱਤੇ ਆਪਣੇ ਹੱਕ ਜਤਾਉਣ ਲੱਗ ਪਈ। ਜਵਾਨੀ 'ਚ ਪੈਰ ਪਾਇਆ ਤਾਂ ਮਾਪਿਆਂ ਨੂੰ ਇਕੱਲੇ ਰਹਿਣ ਦੀ ਚਿੰਤਾ ਖਾਣ ਲੱਗੀ। ਸੁਲਤਾਨਾ ਤੇ ਅੰਮੀ ਵਿੱਚ ਕੋਈ ਪਰਦਾ ਨਹੀਂ ਸੀ ਰਹਿ ਗਿਆ ਹੋਇਆ। ਉਹ ਹਰ ਗੱਲ ਖੁੱਲ੍ਹ ਕੇ ਕਰ ਲੈਂਦੀਆਂ। ਇੱਕ ਦਿਨ ਅੰਮੀ ਦੀ ਚਿੰਤਾ ਉਸਦੇ ਮੂੰਹੋਂ ਨਿਕਲ ਗਈ। ਸੁਲਤਾਨਾ ਨੇ ਅੰਮੀ ਅੱਬਾ ਨੂੰ ਘਰ ਜਵਾਈ ਵਾਲੀ ਗੱਲ ਕਹਿ ਕੇ ਉਹਨਾਂ ਦੀ ਸੋਚ ਬਦਲ ਦਿੱਤੀ। ਥੋੜ੍ਹੇ ਦਿਨਾਂ ਬਾਅਦ ਅੰਮੀ ਆਪਣੀ ਛੋਟੀ ਭੈਣ ਕੋਲ ਗਈ ਤਾਂ ਉਸਦੇ ਛੋਟੇ ਮੁੰਡੇ ਇਬਰਾਹਿਮ ਨੂੰ ਜਵਾਈ ਦੇ ਰੂਪ ਵਿੱਚ ਆਪਣਾ ਮੁੰਡਾ ਬਣਾਉਣ ਦੀ ਪੱਕ ਠੱਕ ਕਰ ਆਈ।
ਭੈਣ ਦੀ ਹਾਂ ਤੋਂ ਬਾਅਦ ਅੰਮਾ ਨੇ ਇਬੂ ਦਾ ਮਨ ਵੀ ਟੋਹ ਲਿਆ ਸੀ। ਵਾਪਸ ਘਰ ਆਈ ਤਾਂ ਉਸਨੇ ਖੁਸ਼ਖਬਰੀ ਦੇ ਰੂਪ ਵਿੱਚ ਸਾਨੂੰ ਇਹ ਗੱਲ ਦੱਸੀ। ਅੱਬਾ ਤੇ ਧੀ ਨੂੰ ਕੀ ਇਤਰਾਜ਼ ਹੋਣਾ ਸੀ? ਅੱਬਾ ਤਾਂ ਪਹਿਲਾਂ ਹੀ ਸੋਚੀ ਬੈਠੇ ਸੀ, ਪਰ ਪਹਿਲ ਅੰਮਾ ਨੇ ਕਰ ਲਈ। ਰਿਸ਼ਤਾ ਤੈਅ ਹੋ ਗਿਆ। ਅਸੀਂ ਵੇਖਿਆ ਅੰਮੀ ਅੱਬਾ ਕਹਿਣ ਤੋਂ ਚਾਚੀ ਦੀ ਝਿਜਕ ਲਹਿੰਦੀ ਜਾ ਰਹੀ ਸੀ। ਗੱਲ ਦੀ ਰਵਾਨਗੀ ਦੇ ਨਾਲ-ਨਾਲ ਉਸਦੇ ਚਿਹਰੇ ਦੀਆਂ ਲਕੀਰਾਂ ਥੋੜ੍ਹਾ ਫਿੱਕੀਆਂ ਹੋ ਰਹੀਆਂ ਸੀ। ਸਰੀਰ ਨੂੰ ਥੋੜ੍ਹਾ ਜਿਹਾ ਸੱਜੇ ਪਾਸੇ ਉਲਾਰ ਕੇ ਉਹ ਅੱਗੇ ਸ਼ੁਰੂ ਹੋਈ। ਨਿਕਾਹ ਦੀ ਰਸਮ ਬਹੁਤ ਚੰਗੇ ਢੰਗ ਨਾਲ ਤੇ ਖੁਸ਼ੀ-ਖੁਸ਼ੀ ਪੂਰੀ ਹੋਈ। ਇਬੂ ਨੂੰ ਸਹੁਰੇ ਘਰ ਵਿੱਚ ਸੈਟਲ ਹੋਣਾ ਔਖਾ ਨਾ ਲੱਗਿਆ। ਉਸ ਤੋਂ ਪਹਿਲਾਂ ਵੀ ਉਹ ਮਾਸੀ ਕੋਲ ਕਈ-ਕਈ ਦਿਨ ਰਹਿ ਜਾਇਆ ਕਰਦਾ ਸੀ। ਅੱਬਾ ਅੰਮੀ ਉਸ ਨੂੰ ਆਪਣੇ ਪੁੱਤ ਵਾਂਗ ਸਮਝਦੇ ਤੇ ਉਸਨੇ ਵੀ ਕਦੇ ਮਾਪਿਆਂ ਤੋਂ ਵੱਖਰਾ ਫਰਕ ਨਹੀਂ ਸੀ ਰੱਖਿਆ। ਵਿਆਹੁਤਾ ਜੀਵਨ ਬੜਾ ਚੰਗਾ ਤੇ ਖੁਸ਼ੀ-ਖੁਸ਼ੀ ਚੱਲਦਾ ਰਿਹਾ। ਪਹਿਲੇ ਬੱਚੇ ਦੇ ਜਨਮ ਮੌਕੇ ਸੁਲਤਾਨਾ ਨੂੰ ਹਸਪਤਾਲ ਦਾਖਲ ਕਰਾਉਣਾ ਪਿਆ। ਡਾਕਟਰਾਂ ਵੱਲੋਂ ਚੀਰ-ਫਾੜ ਕਰਦਿਆਂ ਸੁਲਤਾਨਾ ਦੇ ਸਰੀਰ 'ਚ ਐਸਾ ਨੁਕਸ ਪੈ ਗਿਆ ਕਿ ਉਸਨੇ ਉਸਦੇ ਹੋਰ ਬੱਚੇ ਦੇ ਮੌਕੇ ਖਤਮ ਕਰ ਦਿੱਤੇ। ਇਬੂ ਤੇ ਅੰਮੀ ਅੱਬਾ ਨੇ ਇਸ ਗੱਲ ਨੂੰ ਹੀ ਅੱਲਾ ਦੀ ਰਹਿਮਤ ਸਮਝਿਆ ਕਿ ਸੁਲਤਾਨਾ ਤੇ ਉਸਦੇ ਮੁੰਡੇ ਦੀ ਜਾਨ ਬਚ ਗਈ। ਜਿਵੇਂ-ਜਿਵੇਂ ਇਫਤਾਰ ਵੱਡਾ ਹੁੰਦਾ ਗਿਆ, ਸਾਡੇ ਚਾਅ ਤੇ ਉਮੀਦਾਂ ਉੱਚੀਆਂ ਹੁੰਦੀਆਂ ਗਈਆਂ। 10ਵੀਂ ਤੋਂ ਪਹਿਲਾਂ ਹੀ ਉਹ ਡਾਕਟਰੀ ਦੇ ਸੁਪਨੇ ਲੈਣ ਲੱਗ ਪਿਆ ਸੀ। ਪਰਿਵਾਰ ਨੇ ਉਸ ਦੀ ਹਰ ਲੋੜ ਪੂਰੀ ਕੀਤੀ ਤੇ ਉਸ ਨੂੰ ਮੈਡੀਕਲ ਕਾਲਜ ਦਾਖਲਾ ਮਿਲ ਗਿਆ। 4 ਸਾਲ ਬਾਅਦ ਉਸ ਦਾ ਨਤੀਜਾ ਆਇਆ ਤਾਂ ਸਾਰੇ ਜਮਾਤੀਆਂ ਵਿੱਚੋਂ ਪਹਿਲੇ ਨੰਬਰ ਤੇ ਸੀ। ਮਾਪਿਆਂ ਲਈ ਇਸ ਤੋਂ ਵੱਡੀ ਖੁਸ਼ੀ ਭਲਾ ਕੀ ਹੋ ਸਕਦੀ ਹੁੰਦੀ ਆ। ਅੰਮੀ ਤੇ ਅੱਬਾ ਉਮਰ ਦੇ ਚੌਥੇ ਪੜਾਅ ਤੱਕ ਪਹੁੰਚ ਕੇ ਢਿੱਲੇ ਰਹਿਣ ਲੱਗ ਪਏ ਸਨ। ਇਫਤਾਰ ਉਹਨਾਂ ਦਾ ਖਿਆਲ ਸਾਡੇ ਤੋਂ ਵੱਧ ਕਰਦਾ, ਪਰ ਉਹਨਾਂ ਦੀ ਸਿਹਤ ਦਿਨ ਬ ਦਿਨ ਢਿੱਲੀ ਹੁੰਦੀ ਗਈ ਤੇ ਡਾਕਟਰ ਪੋਤੇ ਨੂੰ ਡਾਕਟਰ ਕੁੜੀ ਨਾਲ ਵਿਆਹੁਣ ਦੇ ਸੁਪਨੇ ਮਨ ਵਿੱਚ ਹੀ ਲੈ ਕੇ ਥੋੜ੍ਹੇ ਵਕਫੇ ਨਾਲ ਦੁਨੀਆ ਛੱਡ ਗਏ। ਦੋਹਾਂ ਦੀ ਘਾਟ ਨੂੰ ਬਰਦਾਸ਼ਤ ਕਰਨਾ ਸਾਡੇ ਲਈ ਕਾਫੀ ਔਖਾ ਹੋ ਰਿਹਾ ਸੀ, ਪਰ ਸਮਾਂ ਜ਼ਖਮ ਭਰਦਾ ਗਿਆ। ਇਫਤਾਰ ਸਰਕਾਰੀ ਹਸਪਤਾਲ 'ਚ ਡਾਕਟਰ ਲੱਗ ਗਿਆ ਤੇ ਸਾਡੇ ਉੱਤੇ ਸ਼ਹਿਰ ਰਹਿਣ ਲਈ ਜ਼ੋਰ ਪਾਉਣ ਲੱਗਾ। ਇਬੂ ਨੂੰ ਸ਼ਹਿਰ ਰਹਿਣਾ ਪਸੰਦ ਨਹੀਂ ਸੀ। ਅਸੀਂ ਉਸ ਦਾ ਵੀ ਹੱਲ ਕੱਢ ਲਿਆ। ਹਰ ਹਫ਼ਤੇ ਅਸੀਂ ਦੋਵੇਂ 3-4 ਦਿਨ ਸ਼ਹਿਰ ਰਹਿ ਆਉਂਦੇ ਤੇ ਬਾਕੀ ਦਿਨ ਪਿੰਡ ਰਹਿ ਲੈਂਦੇ। ਅੰਮੀ ਅੱਬਾ ਤੋਂ ਬਾਅਦ ਇਬੂ ਦੇ ਵੱਡੇ ਭਰਾ ਨਾਲ ਸਾਡੀ ਨੇੜਤਾ ਵੱਧ ਗਈ ਤੇ ਸਾਡੀ ਖੇਤੀ ਦਾ ਕੰਮ ਉਹੀ ਵੇਖਣ ਲੱਗ ਪਿਆ। ਉਸ ਦੇ 3 ਬੇਟਿਆਂ 'ਚੋਂ ਛੋਟੇ ਇਸ ਯਾਸਰ ਨੇ ਡਿਗਰੀ ਕਰਕੇ ਕੁਝ ਸਾਲ ਪ੍ਰਾਈਵੇਟ ਨੌਕਰੀਆਂ ਕੀਤੀਆਂ ਤੇ ਫਿਰ ਕਨੇਡਾ ਦੀ ਫਾਈਲ ਲਾ ਲਈ। ਸਾਲ ਕੁ ਬਾਅਦ ਇਸ ਦਾ ਨੰਬਰ ਆ ਗਿਆ ਤੇ ਇੱਧਰ ਮੂਵ ਹੋ ਗਿਆ। ਮੇਰੇ ਨਾਲ ਯਾਸਰ ਦਾ ਨਿੱਕੇ ਹੁੰਦੇ ਤੋਂ ਹੀ ਬੜਾ ਮੋਹ ਸੀ। ਚਾਚੀ ਚਾਚੀ ਕਹਿੰਦਿਆਂ ਇਸ ਦਾ ਮੂੰਹ ਨਹੀਂ ਸੀ ਥੱਕਦਾ।
ਇੱਥੇ ਆ ਕੇ ਉਹ ਥੋੜ੍ਹਾ ਰੁਕੀ, ਆਲਾ ਦੁਆਲਾ ਵੇਖਿਆ, ਪਾਣੀ ਵਾਲਾ ਗਲਾਸ ਚੱਕਿਆ ਤੇ ਸਾਰਾ ਹੀ ਖਾਲੀ ਕਰਤਾ। ਤਹਿ ਲੱਗੇ ਰੁਮਾਲ ਨਾਲ ਚਿਹਰੇ ਨੂੰ ਹਵਾ ਦਿੰਦਿਆਂ ਵੇਖ ਜੋਤੀ ਨੇ ਪੁੱਛ ਲਿਆ, ਚਾਚੀ ਗਰਮੀ ਲੱਗਦੀ ਹੈ ਤਾਂ ਹੀਟ ਕੁਝ ਘੱਟ ਕਰ ਦਿਆਂ? ਪਰ ਉਸਨੇ ਬੋਲਣ ਦੀ ਥਾਂ ਹੱਥ ਦੇ ਇਸ਼ਾਰੇ ਨਾਲ ਨਾਂਹ ਕੀਤੀ। ਮਿੰਟ ਕੁ ਚੁੱਪ ਰਹਿਣ ਤੋਂ ਅਸੀਂ ਸਮਝਿਆ ਕੁਝ ਸੋਚ ਰਹੀ ਆ, ਪਰ ਉਸਦੇ ਚਿਹਰੇ ਦੀ ਗੰਭੀਰਤਾ ਇਸ਼ਾਰੇ ਕਰ ਰਹੀ ਸੀ ਕਿ ਉਹ ਜ਼ਿੰਦਗੀ ਦੇ ਕਾਲੇ ਵਰਕੇ ਫਰੋਲਣ ਲਈ ਆਪਣੇ ਆਪ ਨੂੰ ਤਿਆਰ ਕਰ ਰਹੀ ਆ। ਥੋੜ੍ਹੇ ਹੌਸਲੇ ਵਿੱਚ ਆ ਕੇ ਉਹ ਆਪੇ ਸ਼ੁਰੂ ਹੋ ਗਈ। ਇੱਕ ਦਿਨ ਇਬੂ ਤੇ ਇਫਤਾਰ ਬਾਪ ਬੇਟਾ ਮੋਟਰਸਾਈਕਲ ਤੇ ਸ਼ਹਿਰੋਂ ਪਿੰਡ ਆ ਰਹੇ ਸੀ। ਰਾਹ 'ਚੋਂ ਕੋਈ ਮੰਗਤਾ ਜਿਹਾ ਬਣ ਕੇ ਮੋਟਰਸਾਈਕਲ ਖੋਹਣ ਲਈ ਘਾਤ ਲਾਈ ਬੈਠਾ ਸੀ। ਉਸ ਦੇ ਜੁੜੇ ਹੱਥ ਵੇਖ ਕੇ ਜਿਵੇਂ ਹੀ ਇਹ ਰੁਕੇ ਤਾਂ ਉਸ ਦੇ ਨਾਲ ਵਾਲਾ ਬੰਦੂਕਧਾਰੀ ਝਾੜੀਆਂ 'ਚੋਂ ਨਿਕਲ ਆਇਆ ਤੇ ਉਹ ਮੋਟਰਸਾਈਕਲ ਖੋਹਣ ਲੱਗੇ। ਇਫਤਾਰ ਉਹਨਾਂ ਨਾਲ ਹੱਥੋਂ ਪਾਈ ਹੋ ਗਿਆ ਤੇ ਉਹ ਦੋਹਾਂ ਨੂੰ ਗੋਲੀਆਂ ਮਾਰ ਕੇ ਮੋਟਰਸਾਈਕਲ ਲੈ ਗਏ। ਕਿਸੇ ਕਾਰ ਵਾਲੇ ਨੇ ਹਸਪਤਾਲ ਤਾਂ ਪਹੁੰਚਾ ਦਿੱਤਾ, ਪਰ ਮੇਰੀ ਦੁਨੀਆ ਉੱਜੜਨੋਂ ਨਾ ਬਚੀ। ਮੈਂ ਫਿਰ ਆਪਣੇ ਆਪ ਨੂੰ ਉਂਝ ਦੀ ਨਿਆਸਰੀ ਮਹਿਸੂਸ ਕਰਨ ਲੱਗ ਪਈ, ਜਿਹੋ ਜਿਹਾ 65 ਸਾਲ ਪਹਿਲਾਂ ਮੱਕੀ ਦੇ ਖੇਤ ਵਿੱਚ ਲੁਕੀ ਹੋਈ ਨੂੰ ਲੱਗ ਰਿਹਾ ਸੀ। ਭਲਾ ਹੋਵੇ ਯਾਸਰ ਪੁੱਤ ਦਾ। ਖਬਰ ਮਿਲਣ ਤੋਂ ਚੌਥੇ ਕੁ ਦਿਨ ਤਿੰਨੇ ਹੀ ਦੇਸ਼ ਪਹੁੰਚ ਗਏ ਸੀ। ਮੁਬਸ਼ਰ ਉਦੋਂ 14-15 ਸਾਲ ਦਾ ਹੋਊ। ਇਹਨਾਂ ਨੇ ਮੈਨੂੰ ਬੜਾ ਹੌਸਲਾ ਦਿੱਤਾ ਤੇ ਮੈਂ ਆਪਣੇ ਆਪ ਨੂੰ ਸੰਭਾਲਣ ਲੱਗ ਪਈ। ਥੋੜ੍ਹੇ ਦਿਨਾਂ ਬਾਅਦ ਦੋਵੇਂ ਕਾਤਲ ਫੜੇ ਗਏ। ਜ਼ਿਲ੍ਹੇ ਦਾ ਵੱਡਾ ਪੁਲਿਸ ਅਫਸਰ ਯਾਸਰ ਦਾ ਬੇਲੀ ਸੀ। ਉਹ ਦੋਹਾਂ ਲੁਟੇਰਿਆਂ ਦਾ ਮੁਕਾਬਲਾ ਬਣਾਉਣ ਲੱਗਾ ਸੀ। ਇਹ ਤਾਂ ਮੈਨੂੰ ਧਰਵਾਸ ਦੇਣ ਲਈ ਉੱਥੇ ਲੈ ਗਏ ਤਾਂ ਕਿ ਮਰਦਿਆਂ ਨੂੰ ਵੇਖ ਮੈਨੂੰ ਤਸੱਲੀ ਹੋ ਜੂ, ਪਰ ਮੇਰੀਆਂ ਅੱਖਾਂ ਮੂਹਰੇ ਉਹਨਾਂ ਦੀਆਂ ਬੀਵੀਆਂ ਤੇ ਬਾਲ ਬੱਚੇ ਆਣ ਖਲੋਏ। ਮੈਂ ਪੁਲਿਸ ਵਾਲੇ ਅੱਗੇ ਉਹਨਾਂ ਤੇ ਰਹਿਮ ਦਾ ਤਰਲਾ ਮਾਰਿਆ, ਬਿਲਕੁਲ ਉਵੇਂ ਜਿਵੇਂ ਅੱਬੂ ਨੇ ਮੈਨੂੰ ਮੋਢੇ ਲਾਉਣ ਤੋਂ ਪਹਿਲਾਂ ਰਹਿਮ ਕਿਹਾ ਸੀ। ਮੈਂ ਸੋਚਿਆ, ਡਾਕੂਆਂ ਦੇ ਪਾਪ ਦਾ ਬਦਲਾ ਉਹਨਾਂ ਦੇ ਪਰਿਵਾਰਾਂ ਤੋਂ ਕਿਉਂ? ਅਫਸਰ ਭਲਾ ਲੋਕ ਸੀ, ਮੰਨ ਗਿਆ। ਦੋ ਜਾਨਾਂ ਬਚਾ ਕੇ ਮੇਰੇ ਮਨ ਨੂੰ ਬੜੀ ਸ਼ਾਂਤੀ ਮਿਲੀ। ਥੋੜ੍ਹੇ ਦਿਨਾਂ ਬਾਅਦ ਯਾਸਰ ਇੱਧਰ ਵਾਪਸ ਆ ਗਿਆ। ਇਹ ਹਰ ਦੂਜੇ ਚੌਥੇ ਦਿਨ ਫੋਨ ਕਰਕੇ ਮੈਨੂੰ ਹੌਸਲਾ ਦੇਣਾ ਨਾ ਭੁੱਲਦਾ। ਦੂਜੀ ਵਾਰ ਗਿਆ ਤਾਂ ਇਸਨੇ ਮੇਰਾ ਪਾਸਪੋਰਟ ਬਣਵਾ ਕੇ ਵੀਜ਼ਾ ਲਗਵਾ ਲਿਆ ਤੇ ਮੈਨੂੰ ਆਪਣੇ ਨਾਲ ਲੈ ਆਇਆ। ਮੈਨੂੰ ਇਹ ਦੇਸ਼ ਚੰਗਾ ਲੱਗਦਾ। ਇੱਥੇ ਵਸਦੇ ਚੜ੍ਹਦੇ ਪੰਜਾਬੀਆਂ ਵਿੱਚੋਂ ਮੈਂ ਆਪਣੇ ਖੂਨ ਵਾਲਿਆਂ ਨੂੰ ਲੱਭਦੀ ਰਹਿੰਦੀ। ਉਹ ਆਪਣੇ ਤਾਂ ਲੱਗਦੇ, ਪਰ ਤਾਰਾਂ ਜੋੜਦਿਆਂ ਉਹਨਾਂ ਵਿੱਚ ਕਰੰਟ ਦੇ ਪ੍ਰਵਾਹ ਵਾਲੀ ਚੁੰਬਕੀ ਖਿੱਚ ਨਾ ਬਣਦੀ। 6 ਮਹੀਨੇ ਵੀਜ਼ਾ ਸ਼ਰਤ ਖਤਮ ਹੋਣ ਤੋਂ ਪਹਿਲਾਂ ਮੈਂ ਦੇਸ਼ ਮੁੜ ਗਈ। ਇਸ ਵਾਰ ਗਏ ਤਾਂ ਪਤਾ ਨਹੀਂ ਕਿਉਂ ਮੁਬਸ਼ਰ ਦੀਆਂ ਗੱਲਾਂ 'ਚੋਂ ਮੈਨੂੰ ਉਸ ਚੁੰਬਕੀ ਖਿੱਚ ਦੀ ਝਲਕ ਪੈਣ ਲੱਗ ਪਈ, ਜਿਸ ਦੀ ਤਾਂਘ ਮੈਂ ਦੇਸ਼ ਵਾਪਸ ਜਾ ਕੇ ਵੀ ਨਹੀਂ ਸੀ ਛੱਡੀ।
ਮੈਂ ਯਾਸਰ ਹੋਰਾਂ ਨੂੰ ਪੁੱਛਣ ਤੋਂ ਪਹਿਲਾਂ ਤਿਆਰੀਆਂ ਖਿੱਚਣ ਲੱਗ ਪਈ। ਇੱਕ ਦਿਨ ਬਾਜ਼ਾਰ ਗਈ ਤਾਂ ਇਸ ਬੇਟੀ ਲਈ ਕੋਈ ਸੂਟ ਪਸੰਦ ਨਾ ਆਵੇ। ਕੱਪੜਿਆਂ ਦੀਆਂ ਕਿੰਨੀਆਂ ਸਾਰੀਆਂ ਦੁਕਾਨਾਂ ਫਿਰੀਆਂ। ਇੱਕ ਦੁਕਾਨ ਮੂਹਰਿਓਂ ਲੰਘ ਰਹੀ ਸੀ ਤਾਂ ਲੱਗਿਆ ਜਿਵੇਂ ਬਾਹਰ ਟੰਗੇ ਹੋਏ ਇਸ ਸੂਟ ਨੇ ਆਵਾਜ਼ ਮਾਰੀ ਹੋਵੇ। ਉਸ ਦਿਨ ਤੁਹਾਨੂੰ ਮਿਲ ਕੇ ਮਨ ਨੇ ਗਵਾਹੀ ਭਰੀ ਸੀ ਕਿ ਉਹ ਸੂਟ ਵਾਲੀ ਆਵਾਜ਼ ਕਿਸੇ ਆਪਣੇ ਦੀ ਹੀ ਸੀ। ਆਹ 5-6 ਦਿਨ ਕੱਢਣੇ ਮੇਰੇ ਲਈ ਸਾਲਾਂ ਵਰਗੇ ਹੋ ਗਏ ਸੀ। ਅਸੀਂ ਵੇਖਿਆ ਚਾਚੀ ਦਾ ਗਲਾ ਆਵਾਜ਼ ਤੋਂ ਜਵਾਬ ਦੇ ਗਿਆ ਸੀ। ਜੋਤੀ ਦੀਆਂ ਬਾਹਾਂ ਉਸ ਦੇ ਦੁਆਲੇ ਕੱਸੀਆਂ ਗਈਆਂ ਸੀ। ਮੇਰੇ ਕੰਨਾਂ ਨੂੰ ਸੁਣਦੇ ਲੰਮੇ ਲੰਮੇ ਸਾਹ ਉਸ ਅਪਣੱਤ ਦਾ ਸਬੂਤ ਬਣ ਰਹੇ ਸਨ, ਜਿਸ ਦੀ ਇੱਕ ਝਲਕ ਲਈ ਰੱਜੋ ਨੂੰ ਪੌਣੀ ਸਦੀ ਉਡੀਕ ਕਰਨੀ ਪਈ। ਪਰ ਹਾਕਮਾਂ ਵੱਲੋਂ ਭਰਾਵਾਂ ਵਿੱਚ ਉਸਾਰੀ ਗਈ ਵਾਘੇ ਵਾਲੀ ਕੰਧ ਤੋਂ ਬਾਹਰੇ ਹੋ ਕੇ ਉਸੇ ਅਪਣੱਤ ਨੇ ਸੱਤ ਸਮੁੰਦਰ ਪਾਰ ਆ ਕੇ ਆਪਣੀਆਂ ਤਾਰਾਂ ਵਿੱਚ ਕਰੰਟ ਦੇ ਪ੍ਰਵਾਹ ਨਾਲ ਚੁੰਬਕੀ ਖਿੱਚ ਬਣਾ ਲਈ ਸੀ। ਆਖਰ ਜੋਤੀ ਨੇ ਚੁੱਪ ਤੋੜੀ। ਚਾਚੀ, ਨਹੀਂ ਸੱਚ, ਮੇਰੀ ਪਿਆਰੀ ਮਾਸੀ ਦਾਦੀ ਜੀ, ਬੇਸ਼ੱਕ ਤੁਸੀਂ ਗੱਲ ਦੱਸਦਿਆਂ ਆਪਣੀ ਪਹਿਚਾਣ ਲੁਕਾਉਣ ਦੇ ਯਤਨ ਕੀਤੇ, ਪਰ ਮੈਂ ਤਾਂ ਉਦੋਂ ਹੀ ਸਮਝ ਗਈ ਸੀ ਜਦ ਤੁਹਾਡੇ ਮੂੰਹੋਂ ਰੱਜੋ ਨਿਕਲ ਗਿਆ ਸੀ। ਦਾਦੀ ਜੀ, ਯਾਨੀ ਤੁਹਾਡੇ ਵੱਡੇ ਭੈਣ ਨੂੰ ਇਹੀ ਨਾਂ ਲੈ ਕੇ ਹੌਂਕੇ ਭਰਦਿਆਂ ਮੈਂ ਆਪਣੀ ਅੱਖੀਂ ਵੇਖਦੀ ਰਹੀ ਹਾਂ। ਇਹ ਸੀ ਸੰਡੇ ਸਪੈਸ਼ਲ ਸਰਦਾਰ ਕਾਹਲੋਂ ਜੀ ਦੀ ਕਹਾਣੀ। ਉਮੀਦ ਕਰਦੀ ਹਾਂ ਤੁਹਾਡੇ ਦਿਲ ਦੀਆਂ ਗਹਿਰਾਈਆਂ ਤੱਕ ਉਤਰ ਚੁੱਕੀ ਹੋਵੇਗੀ। ਇੱਕ ਲਾਈਕ ਕਰਕੇ ਜ਼ਰੂਰ ਦੱਸਿਓ। ਇਸ ਤਰ੍ਹਾਂ ਦੀ ਚੁੰਬਕੀ ਅਪਣੱਤ ਬਾਰੇ ਤੁਹਾਡਾ ਕੀ ਕਹਿਣਾ ਹੈ? ਇਸ ਤਰ੍ਹਾਂ ਦੇ ਰਿਸ਼ਤਿਆਂ ਬਾਰੇ ਤੁਹਾਡੀ ਕੀ ਸੋਚ ਹੈ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਉਡੀਕ ਰਹੇਗੀ। ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਦੋਸਤਾਂ ਨਾਲ ਸ਼ੇਅਰ ਵੀ ਜ਼ਰੂਰ ਕਰਿਓ। ਸੁਣਨ ਲਈ ਬਹੁਤ ਬਹੁਤ ਧੰਨਵਾਦ।